ਸਤਿ ਸ੍ਰੀ ਅਕਾਲ ਦੋਸਤੋ, ਅੱਜ ਇੱਕ ਤੁਹਾਨੂੰ ਐਸੀ ਕੋਠੀ ਦਿਖਾਉਣੇ ਆ ਜੋ ਕਿ ਬਾਈ ਨੇ ਨਾ ਖੁੱਲੇ ਦਿਲ ਨਾਲ ਬਣਾਈ ਹੋਈ ਹੈ। ਉਹ ਕਿਵੇਂ, ਅੱਜ ਦੱਸਦੇ ਹਾਂ ਦੋਸਤੋ। ਆਹ ਦਰਵਾਜ਼ਾ ਮੂਹਰੇ, ਦਰਵਾਜ਼ੇ ਦਾ ਗੇਟ ਦੇਖੋ, ਬਹੁਤ ਹੀ ਜ਼ਿਆਦਾ ਸਖਤ ਮਜ਼ਬੂਤੀ ਵਾਲਾ ਗੇਟ ਹੈ ਤੇ ਲੱਕੜ ਦਾ ਬਣਿਆ ਹੋਇਆ ਇਹ, ਪਾਲਿਸ਼ ਵਗੈਰਾ ਕੀਤੀ ਹੋਈ ਹੈ ਤੇ ਕੋਕੇ ਲਗਾਏ ਹੋਏ ਨੇ, ਜਿਵੇਂ ਕਿ ਹਵੇਲੀ ਦਾ ਗੇਟ ਹੁੰਦਾ। ਆ ਵੇਖੋ, ਫਰੰਟ ਤੇ ਬਰਾਂਡਾ ਹੀ ਬਣਾਇਆ ਬਾਈ ਨੇ, ਦਰਵਾਜ਼ਾ ਬਹੁਤ ਵੱਡਾ, ਕੋਈ ਵੀ ਸੰਦ ਹੋਵੇ ਸਿੱਧਾ ਵਿੱਚ ਲੱਗ ਸਕੇ, ਟਰੈਕਟਰ, ਟਰਾਲੀ, ਰੋਟਾਵੇਟਰ ਮਸ਼ੀਨ, ਕੋਈ ਵੀ ਚੀਜ਼ ਹੈ। ਆ ਵੇਖੋ, ਹੁਣ ਕੋਠੀ ਵਿਖਾਉਣੇ ਆ ਤੁਹਾਨੂੰ। ਕਲਾਸੀਕਲ ਟਾਈਪ ਦੀ ਕੋਠੀ ਹੈ ਇਹ। ਤੇ ਕੋਠੀ ਕੀ ਹੈ ਨਾ, ਬਾਈ ਨੇ ਐਡੀ ਮਜ਼ਬੂਤੀ, ਬਹੁਤ ਜ਼ਿਆਦਾ ਮਜ਼ਬੂਤੀ ਹੈ। ਤੇ ਵੱਡੀ ਦੀ ਗੱਲ ਕਰੀਏ ਤਾਂ ਬਹੁਤ ਹੀ ਜ਼ਿਆਦਾ ਡਬਲ ਹੈ ਇਹ। ਬਾਈ ਨੇ ਕਿਹਾ ਕਿ ਆਪਾਂ ਨੇ ਕੋਈ ਨਾ ਮਿਣ ਕੇ ਏਰੀਆ ਨਹੀਂ ਬਣਾਉਣਾ ਇਹ, ਵੀ ਆਪਾਂ ਨੂੰ ਦੋ ਹਜ਼ਾਰ ਸਕੁਅਰ ਫੁੱਟ ਜਾਂ ਤਿੰਨ ਹਜ਼ਾਰ ਸਕੁਅਰ ਫੁੱਟ ਦੇ ਵਿੱਚ ਹੀ ਕੋਠੀ ਬਣਨੀ ਚਾਹੀਦੀ ਆ। ਬਾਈ ਕਹਿੰਦਾ ਜਿੰਨਾ ਵੀ ਹੋ ਸਕੇ ਖੁੱਲਾ ਏਰੀਆ ਬਣਾ ਸਕਦੇ ਹੋ, ਮਿਸਤਰੀ ਨੂੰ ਕਿਹਾ ਕਿ ਕੋਠੀ ਸਿਰਾ ਹੋਵੇ, ਤੰਗੀ ਨਾ ਆਵੇ। ਆਹ ਮੇਨ ਗੇਟ ਆ ਗਿਆ। ਲੋਬੀ ਦੇਖੋ ਦੋਸਤੋ, ਕਿੱਡੀ ਵੱਡੀ ਲੋਬੀ ਆ ਕੋਠੀ ਦੀ। ਬਹੁਤ ਹੀ ਖੁੱਲੀ ਕੋਠੀ ਆ ਤੇ ਡਿਊਪਲੈਕਸ ਕੋਠੀ ਆ, ਲਾਈਟ ਵਗੈਰਾ ਪੈਂਦੀ ਆ, ਨੈਚੁਰਲ ਲਾਈਟ। ਆ ਵੇਖੋ, ਰੂਮ ਵੀ ਵਿਖਾਉਣੇ ਤੁਹਾਨੂੰ ਕਿੱਡੇ ਕਿੱਡੇ ਆ। ਆ ਦੇਖੋ, ਇਸ ਸਾਈਡ ਤੇ ਫੈਮਿਲੀ ਹਾਲ ਬਣਾਇਆ ਹੋਇਆ ਬਾਈ ਨੇ। ਇਹ ਆ ਗਿਆ ਪੂਜਾ ਰੂਮ। ਪੂਜਾ ਰੂਮ ਫੈਮਿਲੀ ਹਾਲ ਦੇ ਫਰੰਟ ਤੇ ਹੈ, ਇੱਕ ਸਾਈਡ ਤੇ ਰੱਖੇ ਹੋਏ ਨੇ। ਤੇ ਇਹ ਆ ਗਿਆ ਬੈੱਡਰੂਮ। ਬੈੱਡਰੂਮ ਪੰਦਰਾਂ ਸੋਲਾਂ ਦਾ ਹੈ, ਬਹੁਤ ਹੀ ਖੁੱਲਾ ਬੈੱਡਰੂਮ ਹੈ, ਨਾਲ ਇੱਕ ਸੋਫਾ ਸੈੱਟ ਵੀ ਲੱਗ ਸਕਦਾ। ਇੱਧਰ ਆ ਗਿਆ ਵਾਸ਼ਰੂਮ ਤੇ ਡਰੈਸਿੰਗ ਰੂਮ, ਇਹ ਅਟੈਚ ਆ ਨਾਲ ਇਸ ਦੇ ਬੈੱਡਰੂਮ ਦੇ। ਤੇ ਬੈੱਡਰੂਮ ਦੇ ਵਿੱਚੋਂ ਹੀ ਗਾਹਾਂ ਅੱਗੇ ਗੇਟ ਦਿੱਤਾ ਹੋਇਆ ਸਟੋਰ ਨੂੰ ਬੈਕ ਸਾਈਡ ਤੇ। ਆ ਵੇਖੋ ਦੋਸਤੋ, ਸਲੈਬ ਵਗੈਰਾ ਪਾਈ ਹੋਈ ਹੈ ਸਟੋਰ ਦੇ। ਇਧਰੋਂ ਬਾਹਰ ਆ ਗਏ ਲੋਬੀ ਦੇ ਵਿੱਚ ਤੇ ਇਧਰੋਂ ਸੈਕੰਡ ਬੈੱਡਰੂਮ ਆ ਗਿਆ ਇਹ। ਇਹਦੇ ਨਾਲ ਵੀ ਉਹੀ ਵਾਸ਼ਰੂਮ ਅਟੈਚ ਹੈ। ਸੈਂਟਰ ਦੇ ਵਿੱਚ ਵਾਸ਼ਰੂਮ ਤੇ ਡਰੈਸਿੰਗ ਰੂਮ ਬਣਾਇਆ ਹੋਇਆ ਹੈ, ਜੋ ਕਿ ਦੋਨੇ ਬੈੱਡਰੂਮਾਂ ਨਾਲ ਅਟੈਚ ਕੀਤਾ ਹੋਇਆ ਹੈ। ਤੇ ਸਾਈਜ਼ ਬਹੁਤ ਵੱਡਾ ਰੂਮਾਂ ਦਾ, ਕਮਰਿਆਂ ਦਾ। ਦੇਖੋ ਦੋਸਤੋ, ਇਹ ਲੋਬੀ ਨਾਲ ਜੋ ਕਿ ਕਾਮਨ ਵਾਸ਼ਰੂਮ ਆ ਗਿਆ ਨਾ ਮੇਨ, ਇਹ ਲੋਬੀ ਨਾਲ ਅਟੈਚ ਹੈ। ਵਾਸ਼ਰੂਮ ਤੇ ਡਰੈਸਿੰਗ ਰੂਮ ਦੋਨੋਂ ਬਣੇ ਹੋਏ ਨੇ। ਆ ਵੇਖੋ, ਇੱਧਰ ਆ ਗਿਆ ਦੋਸਤੋ ਡਰਾਇੰਗ ਰੂਮ, ਜਿਸ ਦਾ ਕਿ ਇੱਕ ਗੇਟ ਬਾਹਰ ਵੀ ਦਿੱਤਾ ਹੋਇਆ ਤਾਂ ਕਿ ਕੋਈ ਆਉਣ ਜਾਣ ਵਾਲਾ ਬੰਦਾ ਸਿੱਧਾ ਇਸ ਵਿੱਚ ਬੈਠ ਸਕੇ ਆ ਕੇ, ਤਾਂ ਮੇਨ ਗੇਟ ਕੰਨੀ ਜਾਣ ਦੀ ਜ਼ਰੂਰਤ ਨਾ ਪਵੇ। ਇਹ ਡਰਾਇੰਗ ਰੂਮ ਵੀ ਆ ਗਿਆ, ਇਹ ਵੀ ਪੰਦਰਾਂ ਸੋਲਾਂ ਦਾ ਬਹੁਤ ਵੱਡਾ ਏਰੀਆ ਹੈ। ਉੱਪਰ ਦਿਖਾਉਣਾ ਦੋਸਤੋ, ਆ ਜਾਓ ਸੈਕੰਡ ਪੋਰਸ਼ਨ ਤੇ। ਘੱਟੋ ਘੱਟ ਇਹ ਪੰਜ ਛੇ ਹਜ਼ਾਰ ਸਕੁਅਰ ਫੁੱਟ ਦੇ ਵਿੱਚ ਕੋਠੀ ਬਣੀ ਹੋਈ ਹੈ ਦੋਸਤੋ, ਬਹੁਤ ਹੀ ਖੁੱਲੀ ਕੋਠੀ ਹੈ। ਆ ਵੇਖੋ, ਸੈਕੰਡ ਪੋਰਸ਼ਨ ਦੀ ਲੋਬੀ ਆ ਗਈ ਇਹ।
ਆ ਦੇਖੋ, ਇੱਥੇ ਗਲਾਸ ਵਗੈਰਾ ਲੱਗ ਜਾਣੇ ਆ ਤਾਂ ਕਿ ਲਾਈਟ ਪੈਂਦੀ ਰਹੇ, ਨੈਚੁਰਲ ਲਾਈਟ। ਆ ਸਾਈਡ ਤੇ ਇੱਕ ਬੈੱਡਰੂਮ ਦਿੱਤਾ ਹੋਇਆ ਬਾਈ ਨੇ, ਇਸ ਦਾ ਗੇਟ ਬਾਹਰ ਰੱਖਿਆ ਹੋਇਆ। ਇਹ ਬਾਲਕੋਨੀ ਆ ਗਈ ਦੋਸਤੋ ਫਰੰਟ ਤੇ। ਫਰੰਟ ਤੇ ਲੁੱਕ ਦੇਖੋ ਸੈਕੰਡ ਪੋਰਸ਼ਨ ਦੀ, ਬਹੁਤ ਸੋਹਣੀ ਲੁੱਕ ਹੈ। ਤੇ ਦੂਸਰੀ ਸਾਈਡ ਤੋਂ ਵੀ ਦਿਖਾਵਾਂਗੇ। ਆ ਵੇਖੋ, ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਕੋਠੀ ਪਾਈ ਹੋਈ ਹੈ ਬਾਈ ਨੇ। ਬਾਈ ਕਹਿੰਦਾ ਮਜ਼ਬੂਤੀ ਬਹੁਤ ਜ਼ਿਆਦਾ ਤੇ ਤੰਗੀ ਨਾ ਆਵੇ, ਖੁੱਲੀ ਹੋਵੇ ਕੋਠੀ ਬਿਲਕੁਲ। ਆ ਵਾਸ਼ਰੂਮ ਆ ਗਿਆ ਨਾਲ ਹੀ। ਇਹ ਬੈੱਡਰੂਮ ਦੇ ਨਾਲ ਅਟੈਚ ਨਹੀਂ ਕੀਤਾ, ਲੋਬੀ 'ਚ ਹੀ ਹੈ, ਇਸ ਦਾ ਕਾਮਨ ਰੱਖਿਆ ਹੋਇਆ ਇਹਨੂੰ, ਤਾਂ ਕਿ ਹਾਂ ਹਰੇਕ ਰੂਮ ਵਾਲਾ ਬੰਦਾ ਯੂਜ਼ ਕਰ ਸਕੇ ਇਸ ਨੂੰ। ਆ ਵੇਖੋ ਦੋਸਤੋ, ਇਹ ਬੈਕ ਸਾਈਡ ਆ ਗਈ, ਇਹ ਬਾਅਦ ਚ ਦਿਖਾਉਣਾ ਤੁਹਾਨੂੰ, ਪਹਿਲਾਂ ਦੂਸਰੀ ਸਾਈਡ ਤੇ। ਆ ਬੈੱਡਰੂਮ ਦੇਖੋ ਦੋਸਤੋ, ਕਿੱਡਾ ਵੱਡਾ ਬੈੱਡਰੂਮ ਬਣਾਇਆ ਹੋਇਆ। ਵਿੱਚੇ ਕੱਪਬੋਰਡ ਵਗੈਰਾ, ਬਾਈ ਕਹਿੰਦਾ ਬਹੁਤ ਖੁੱਲੇ ਵੱਡੇ ਕੱਪਬੋਰਡ ਬਣਵਾਉਣੇ ਨੇ, ਤੇ ਉਹੀ ਚੌਦਾਂ ਪੰਦਰਾਂ ਦੀ ਰਹਿ ਜਾਣਾ ਇਹ ਰੂਮ ਬਾਅਦ ਚ, ਤੇ ਇੰਟੀਰੀਅਰ ਦਾ ਕੰਮ ਜ਼ਿਆਦਾ ਕਰਵਾਉਣਾ ਇਸ ਵਿੱਚ। ਆ ਵੇਖੋ ਦੋਸਤੋ, ਇਹ ਲੋਬੀ ਦਾ ਏਰੀਆ ਤੇ ਦੂਸਰਾ ਗੇਟ ਹੈਗਾ ਬਾਲਕੋਨੀ ਜਾਣ ਵਾਸਤੇ। ਬਹੁਤ ਹੀ ਜ਼ਿਆਦਾ ਮਜ਼ਬੂਤੀ ਵਾਲੀ ਕੋਠੀ ਪਾਈ ਹੋਈ ਹੈ ਬਾਈ। ਸੋ ਆਹ ਵੇਖੋ ਦੋਸਤੋ, ਸੈਕੰਡ ਪੋਰਸ਼ਨ ਦੀ ਬਾਲਕੋਨੀ ਚ ਲੁੱਕ ਬਹੁਤ ਸੋਹਣੀ ਲੱਗ ਰਹੀ ਹੈ ਕੋਠੀ ਦੇਖਣ ਨੂੰ। ਮਜ਼ਬੂਤੀ ਬਹੁਤ ਜ਼ਿਆਦਾ ਹੈ, ਕੰਧਾਂ ਤੋਂ ਹੀ ਪਤਾ ਲੱਗੀ ਜਾਂਦਾ। ਆ ਵੇਖੋ, ਸੈਕੰਡ ਪੋਰਸ਼ਨ ਦੇ ਉੱਪਰੋਂ ਹੀ ਵਿਖਾਉਣਾ ਤੁਹਾਨੂੰ। ਇੱਧਰ ਪੌੜੀ ਚੜ੍ਹ ਰਹੀ ਹੈ ਬੈਕ ਸਾਈਡ ਤੋਂ। ਆ ਜਾਂਦੇ ਪੌੜੀ, ਪੌੜੀਆਂ ਦੀ ਗ੍ਰਿਲ ਦੇਖੋ ਦੋਸਤੋ, ਸੀਮੈਂਟਡ ਬਣਾਈ ਹੋਈ ਹੈ, ਜਿਵੇਂ ਕਿਲੇ ਦੀ ਹੁੰਦੀ ਹੈ ਨਾ, ਹੱਥ ਨਹੀਂ ਪੈਂਦਾ ਹੈਗਾ। ਬਹੁਤ ਮਜ਼ਬੂਤੀ ਵਾਲੀ ਹੈ, ਬਹੁਤ ਸਖਤ ਹੈਗੀ ਲੱਗਦਾ। ਉੱਪਰੋਂ ਸਾਰਾ ਓਪਨ ਏਰੀਆ, ਓਪਨ ਹੈ, ਕੁਛ ਛੱਤਿਆ ਨਹੀਂ ਬਾਈ ਨੇ, ਸਿਰਫ ਟੈਂਕੀ ਦੀ ਸਲੈਬ ਦਿੱਤੀ ਹੋਈ ਆ। ਦੇਖੋ ਦੋਸਤੋ, ਬੈਕ ਸਾਈਡ ਤੇ ਬਰਾਂਡੇ ਵਗੈਰਾ ਨੇ। ਆ ਵੇਖੋ, ਖੇਤਾਂ 'ਚ ਬਣੀ ਹੋਈ ਕੋਠੀ ਆ ਦੋਸਤੋ ਇਹ, ਖੁੱਲੀ ਜਗ੍ਹਾ ਤੇ। ਫਰੰਟ ਤੇ ਬਾਈ ਦੇ ਦਰਵਾਜ਼ੇ ਵਗੈਰਾ ਆ ਗਏ। ਬਹੁਤ ਸੁੱਖ ਹੁੰਦਾ ਇਹਨਾਂ ਦਾ, ਭਰੀ ਕਣਕ ਦੀ ਟਰਾਲੀ ਸਿੱਧੀ ਅੰਦਰ ਲੱਗ ਜਾਂਦੀ ਹੈ ਦੋਸਤੋ। ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ 'ਚ ਜ਼ਰੂਰ ਦੱਸਿਓ, ਤੇ ਨਵੀਆਂ ਨਵੀਆਂ ਕੋਠੀਆਂ ਵੇਖਣ ਵਾਸਤੇ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਆਪਾਂ ਜ਼ਿਆਦਾਤਰ ਇਦਾਂ ਦੀਆਂ ਕੋਠੀਆਂ ਦਿਖਾਉਣੇ ਹੁੰਦੇ ਦੋਸਤੋ ਜੋ ਬਣ ਰਹੀਆਂ ਹੁੰਦੀਆਂ ਨੇ, ਤਾਂ ਕਿ ਕਿਸੇ ਨਾ ਕਿਸੇ ਚੀਜ਼ ਦਾ ਵੀ ਗੈਸ ਲੱਗ ਸਕੇ ਮੇਰੇ ਭਰਾਵਾਂ ਨੂੰ ਜਿਹੜੇ ਕੋਠੀਆਂ ਵਗੈਰਾ ਬਣਾ ਰਹੇ ਨੇ। ਕੋਈ ਨਾ ਕੋਈ ਚੀਜ਼ ਦੀ ਤਬਦੀਲ ਕਰਨੀ ਹੁੰਦੀ ਹੈ ਤਾਂ ਆਪਾਂ ਕਰ ਸਕਦੇ ਹੁੰਦੇ ਹਾਂ। ਧੰਨਵਾਦ ਬਾਈ ਜੀ।